ਜੀ, Sat Shri Akal. ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਹੁਤ ਵਧੀਆ ਠੀਕ ਠਾਕ ਹਾਂ। ਤੇ ਲਓ ਜੀ, ਅੱਜ ਹੈਗੀ ਆ 4 ਜਨਵਰੀ 2026 ਤੇ 3 ਜਨਵਰੀ ਵਾਲਾ ਬਲੌਗ ਮੈਂ ਅੱਜ ਹੀ ਅਪਲੋਡ ਕੀਤਾ। ਤੇ ਅੱਜ ਮੈਂ ਤੁਹਾਨੂੰ ਦਿਖਾ ਦੇਵਾਂ ਵੀ ਮੈਂ ਜਿਹੜਾ ਕਹਿੰਦੀ ਸੀ ਵੀ ਆਪਾਂ ਜਿੱਥੇ ਰਹਿ ਰਹੇ ਹਾਂ, ਜਿਵੇਂ ਆਪਾਂ ਸੈਟਿੰਗ ਕੀਤੀ ਆ। ਤੇ ਟਾਈਮ ਕੁਛ ਅੱਠ, ਸਵਾ ਕੁ ਅੱਠ ਹੋ ਗਏ ਆ ਤੇ ਆਪਾਂ ਸਾਰੇ ਕੰਮ ਕਰ ਲਏ ਆ ਤੇ ਪੋਚਾ ਵਗੈਰਾ ਵੀ ਕਰਤਾ, ਝਾੜੂ ਵਗੈਰਾ ਵੀ, ਤੇ ਸਾਰਾ ਕੰਮ ਹੋ ਗਿਆ। ਤੇ ਹੁਣ ਮੈਂ ਤੁਹਾਨੂੰ ਵੀਡੀਓ ਕਲਿੱਪ ਜਿਹੜੀ ਲੈ ਲਵਾਂ। ਤੇ ਹੁਣ ਜੋ ਵੀ ਰੈਸਿਪੀ ਸ਼ੇਅਰ ਕਰਿਆ ਕਰੂੰਗੀ ਮੈਂ, ਹੈ ਨਾ, ਜੋ ਵੀ ਆ ਆਪਣਾ ਡੇਲੀ ਰੂਟੀਨ ਦਾ ਬਲੌਗ ਹੋਇਆ ਕਰੂਗਾ ਜਾਂ ਆਪਣਾ ਡੇਲੀ ਦਾ ਬਲੌਗ ਹੋਇਆ ਕਰੂ ਜਾਂ ਰੈਸਪੀ ਹੋਇਆ ਕਰੂਗੀ, ਉਹ ਆਪਾਂ ਇੱਥੇ ਹੀ ਬਣਾਇਆ ਕਰਾਂਗੇ। ਤੇ ਮੇਰੇ ਨਾਲ ਨਾਲ ਤੁਸੀਂ ਵੀ ਐਡਜਸਟ ਕਰਿਓ ਪਲੀਜ਼, ਮੇਰੇ ਚੈਨਲ ਨੂੰ ਪਿਆਰ ਦਿਓ, ਆਪਣੀ ਸਪੋਰਟ ਕਰਿਓ ਤੇ ਮਤਲਬ ਮੇਰੀ ਰੈਸਪੀ ਨੂੰ ਇੱਦਾਂ ਹੀ ਐਕਸੈਪਟ ਕਰਿਓ। ਤੇ ਜਿਵੇਂ ਜਿਵੇਂ ਆਪਾਂ ਅੱਗੇ ਅੱਗੇ ਵਧਾਂਗੇ, ਉਵੇਂ ਉਵੇਂ ਆਪਾਂ ਅੱਗੇ ਅੱਗੇ ਜਾਵਾਂਗੇ। ਤੇ ਇਹ ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਇਹ 2026 ਦੀ ਸ਼ੁਰੂਆਤ ਕੀਤੀ ਆ ਤੇ ਵਾਹਿਗੁਰੂ ਜੀ ਕਰਨ ਵੀ ਆਪਾਂ ਅੱਗੇ ਅੱਗੇ ਵੱਧਦੇ ਜਾਈਏ, ਚੱਲਦੇ ਜਾਈਏ। ਲਓ ਜੀ, ਮੈਂ ਤੁਹਾਨੂੰ ਦਿਖਾ ਦਾਂ ਇਹਦੇ ਵਿੱਚ ਆਪਾਂ ਨੂੰ ਕੀ ਕੀ ਹੈਗਾ। ਆ ਜਾਓ ਜੀ, ਫਿਰ ਮੈਂ ਤੁਹਾਨੂੰ ਦਿਖਾ ਦੇਵਾਂ। ਚਲੋ ਜੀ। ਲਓ ਜੀ, ਸਭ ਤੋਂ ਪਹਿਲਾਂ ਇਹ ਡੋਰ ਆ, ਮਤਲਬ ਇਹ ਦਰਵਾਜ਼ਾ, ਇਹਦੇ ਅੱਗੇ ਇੱਕ ਜਾਲੀ ਵਾਲਾ ਲੱਗਿਆ ਹੋਇਆ, ਠੀਕ ਹੈ। ਇੱਥੋਂ ਆਪਾਂ ਐਂਟਰ ਹੋ ਜਾਂਦੇ ਇੱਧਰੋਂ ਬਾਹਰ ਤੋਂ। ਤੇ ਇੱਥੇ ਆਪਾਂ ਮਤਲਬ ਦੋ ਮੰਜੇ ਜੋੜ ਕੇ ਉਹਨਾਂ 'ਤੇ ਗੱਦੇ ਰੱਖ ਕੇ ਤੇ ਅਸੀਂ ਗਦੈਲੇ ਵਗੈਰਾ ਲੈ ਕੇ ਆਏ ਸੀ, ਉਹ ਲਾ ਕੇ ਮਤਲਬ ਉਹ ਰੱਖ ਲਏ। ਤੇ ਇਹਨੂੰ ਉੱਪਰ ਬੈੱਡ ਸ਼ੀਟ ਆ ਜਿਹੜੀ, ਉਹ ਵੀ ਲੈ ਕੇ ਆਂਦੀ ਸੀ, ਉਹ ਵਿਛਾ ਲਈ ਸੀ। ਹੁਣ ਆਪਾਂ ਇੱਕ ਤਖਤ ਦੇਖ ਕੇ ਆਂਦਾ, ਇਹ ਮੰਜੇ ਉਹਨਾਂ ਦੀ, ਇਹ ਆਪਾਂ ਦੇ ਦੇਵਾਂਗੇ, ਤਖਤ ਦੇਖਿਆ, ਉਹ ਲੈ ਲਵਾਂਗੇ। ਤੇ ਇਹ ਹੈਗੀ ਡਬਲ ਬੈੱਡ ਦੀ ਰਜਾਈ ਆ, ਇਹ ਮੇਰੇ ਵਿਆਹ ਵਾਲੇ, ਮਤਲਬ ਵਿਆਹ ਵੇਲੇ ਸੈੱਟ ਲਿੱਤਾ ਸੀਗਾ। ਤੇ ਫਿਰ ਇਹ ਰਜਾਈ ਚੱਕ ਲਈ ਸੀ ਕਿਉਂਕਿ ਜ਼ਿਆਦਾ ਸਮਾਨ ਗੱਡੀ ਦੇ ਵਿੱਚ ਆਉਂਦਾ ਨਹੀਂ ਸੀਗਾ। ਤੇ ਇੱਧਰਲੀ ਸਾਈਡ ਹੈਗਾ ਜੀ ਵਾਸ਼ਰੂਮ, ਤੇ ਇੱਥੇ ਆਪਣਾ ਮਤਲਬ ਸ਼ੀਸ਼ਾ ਲੱਗਿਆ, ਹੱਥ ਵਗੈਰਾ ਧੋਣ ਨੂੰ ਚਲੋ ਐਡਜਸਟ ਹੋ ਜਾਂਦਾ। ਤੇ ਇਹ ਆਪਣੀ ਹੈਗੀ ਇੱਕ ਤਰ੍ਹਾਂ ਦੀ ਤੁਸੀਂ ਕੁਛ ਵੀ ਕਹਿ ਲਓ ਇਹਨੂੰ, ਅਲਮਾਰੀ ਕਹਿ ਲਓ, ਹੈ ਨਾ, ਜਾਂ ਬਸ ਕੁਛ ਵੀ ਕਹਿ ਲਓ, ਅਸੀਂ ਤਾਂ ਇਹਨੂੰ ਸਾਰੇ ਕਾਸੇ ਲਈ ਰੱਖ ਰੱਖਿਆ, ਸਾਰਾ ਸਮਾਨ ਆਪਾਂ ਇਹਦੇ ਵਿੱਚ ਰੱਖ ਰੱਖਿਆ। ਕੀ ਕੀ ਆ ਉਹ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਆ ਜਾਓ। ਇਹ ਦੇਖ ਲਓ ਜੀ, ਇਹਦੇ ਵਿੱਚ ਆਪਾਂ ਨਾਲੇ ਤਾਂ ਕੱਪੜੇ ਰੱਖ ਲਏ, ਨਾਲੇ ਆਪਾਂ ਜ਼ਰੂਰੀ ਜ਼ਰੂਰੀ ਮੇਕਅਪ ਦਾ ਸਮਾਨ ਜਾਂ ਕਹਿ ਲਓ ਆਪਣਾ ਮੋਇਸਚਰਾਈਜ਼ਰ ਵਗੈਰਾ, ਹੈ ਨਾ, ਜਿੰਨੀ ਕੁ ਡੇਲੀ ਵਾਸਤੇ ਜ਼ਰੂਰਤ ਹੁੰਦੀ ਆ ਉਹ ਰੱਖ ਲਿਆ। ਤੇ ਉਸ ਤੋਂ ਉੱਪਰ ਆਪਣਾ ਜਿਹੜਾ ਸਮਾਨ ਫ੍ਰੀ ਹੋਇਆ ਸੀ, ਜਿਵੇਂ ਕਾਰਟੂਨ ਤੇ ਬੈਗ ਵਗੈਰਾ, ਉਹ ਰੱਖ ਲਏ। ਤੇ ਇੱਥੇ ਆਪਾਂ ਆਪਣਾ ਐਕਸਟਰਾ ਸਮਾਨ ਜਿਹੜੇ ਦੀ ਆਪਾਂ ਨੂੰ ਬਾਅਦ 'ਚੋਂ ਜ਼ਰੂਰਤ ਪਊਗੀ, ਉਹਦੇ ਵਿੱਚ ਆਪਣੇ ਉਹ ਕੱਪੜੇ ਆ, ਜਿਵੇਂ ਕਈ ਵਾਰੀ ਕੋਈ ਪਾਰਟੀ ਕੁਛ ਵੀ ਆਉਂਦਾ ਵੀ ਉਹਦੇ 'ਚੋਂ ਕੱਢ ਲਵਾਂਗੇ। ਤੇ ਇੱਥੇ ਮੇਰੀਆਂ ਬੁੱਕਸ ਪਈਆਂ ਨੇ ਤੇ ਇਹ ਪੱਛਮ ਦੀਆਂ ਸੌਕਸਸ ਆ, ਪੱਛਮ ਦੀਆਂ ਜਰਾਬਾਂ, ਬੂਟ ਜਿਹੇ ਹੁੰਦੇ ਆ ਜਿਹੜੇ, ਉਹ ਪਏ ਆ ਜੀ। ਐਡਜਸਟ ਕਰ ਲਿਆ ਆਪਾਂ। ਤੇ ਇੱਥੇ ਜਿਹੜੀਆਂ ਮੈਂ ਲੈ ਕੇ ਆਈ ਸੀ, ਤੁਹਾਨੂੰ ਦਿਖਾ ਦਿਆਂ ਵਾਂ, ਦਾਲਾਂ, ਹੈ ਨਾ, ਮਤਲਬ ਮੂੰਗੀ ਦੀ ਦਾਲ, ਮਾਂਹ, ਰਾਜਮਾਂਹ ਤੇ ਚਾਵਲ, ਬੇਸਣ, ਤੇਲ ਵਗੈਰਾ, ਸਾਰਾ ਸਮਾਨ ਇੱਥੇ ਮੈਂ ਇਹਨਾਂ 'ਚ ਮਤਲਬ ਕੰਟੇਨਰਾਂ 'ਚ ਪਾ ਕੇ ਲਿਆਈ ਸੀਗੀ।
ਅਚਾਰ ਵਗੈਰਾ, ਜਿਵੇਂ ਹੁਣ ਚਾਹ ਪੱਤੀ ਕੁਛ ਬਾਹਰ ਰੱਖ ਲਈ, ਖੰਡ ਵਗੈਰਾ ਸਾਰਾ ਕੁਛ ਆਪਾਂ ਇੱਥੇ ਰੱਖ ਲਿਆ, ਅਚਾਰ ਵਗੈਰਾ। ਅਤੇ ਆਹ ਲੰਚ ਬਾਕਸ ਇਹਨਾਂ ਦੇ, ਮਤਲਬ ਉਹ ਆ ਡੱਬਾ, ਇਹਦੇ ਵਿੱਚ ਮੈਂ ਖਾਲੀ ਲਿਫਾਫੇ ਪਾ ਲੈਂਦੀ ਹਾਂ। ਅਤੇ ਇਹਦੇ 'ਚ ਕੁੱਕਰ ਸੀ, ਇਹਦੇ ਵਿੱਚ ਵੀ ਮੈਂ ਜਿਵੇਂ ਗੈਸ ਗੂਸ ਸਾਫ਼ ਕਰਨ ਨੂੰ ਪੋਣੇ ਵਗੈਰਾ ਜਿਹੜੇ ਲੈ ਕੇ ਆਈ ਹਾਂ, ਉਹ ਪਾ ਲੈਂਦੀ ਹਾਂ, ਇੱਕ ਦੋ ਬਾਹਰ ਕੱਢ ਰੱਖਿਆ। ਇਹ ਅਚਾਰ ਹੈਗਾ ਅਤੇ ਉਹ ਮਤਲਬ ਪੋਚਾ ਲਾਉਣ ਵਾਲੀ ਅਤੇ ਆਪਣੀ ਵਿਮ ਵਗੈਰਾ ਪਈ ਆ। ਬਸ ਇੱਦਾਂ ਆਪਾਂ ਇੱਥੇ ਐਡਜਸਟ ਕਰ ਲਿਆ। ਨੀਚੇ ਉਹ ਹੈਗਾ ਅਤੇ ਉੱਪਰ ਆਪਣੇ ਕੱਪੜੇ ਵਗੈਰਾ ਹੈਗੇ ਆ, ਹੈ ਨਾ। ਅਤੇ ਬਸ ਇੱਥੇ ਆਪਾਂ ਕੋਈ ਆਪਣਾ ਕੋਈ ਕੱਪੜਾ ਕੁੱਪੜਾ ਹੁੰਦਾ ਜਿਵੇਂ ਇੱਥੇ ਟੰਗ ਦਿੰਦੇ ਹਾਂ। ਇੰਨਾ ਕੁ ਆ ਜੀ ਇਹ ਆਪਾਂ ਇੱਥੇ ਇੰਨੇ ਕੁ ਥਾਂ 'ਚ ਐਡਜਸਟ ਕੀਤਾ। ਅਤੇ ਇੱਧਰ ਤੁਹਾਨੂੰ ਦੱਸਿਆ ਜਿਵੇਂ ਬਾਥਰੂਮ ਆ ਅਟੈਚ, ਅਤੇ ਇੰਨਾ ਕੁ ਇਹ ਐਡਾ ਕੁ ਰੂਮ ਆ, ਉੱਥੇ ਆਪਾਂ ਡਸਟਬਿਨ ਲਾ ਰੱਖੀ ਆ। ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਦੇਵਾਂ ਜਿੱਥੇ ਆਪਾਂ ਰੋਟੀ ਸਬਜ਼ੀ ਬਣਾਉਂਦੇ ਹਾਂ, ਇਹ ਵੀ ਸਾਈਡ 'ਤੇ ਇੱਥੇ ਹੀ ਆ। ਇੱਥੇ ਆਪਾਂ ਗੈਸ ਰੱਖਿਆ ਹੋਇਆ, ਉੱਥੇ ਆਪਣਾ ਤਵਾ ਵਗੈਰਾ ਪਿਆ, ਹੈ ਨਾ। ਉਹ ਮੈਂ ਭਾਂਡੇ ਰੱਖ ਕੇ ਉਹਦੇ ਵਿੱਚ ਉੱਤੇ ਕਵਰ ਦੇ, ਮਤਲਬ ਕੱਪੜਾ ਦੇ ਦਿੰਦੀ ਹੁੰਦੀ ਹਾਂ, ਮੱਖੀ ਮੱਛਰ ਨਾ ਬੈਠੇ ਆ। ਕੱਲ੍ਹ ਜਿਹੜੇ ਆਪਾਂ ਡੱਬੇ ਲੈ ਕੇ ਆਏ ਸੀ 99 ਦੇ, ਉਹਦੇ ਵਿੱਚ ਮੈਂ ਸੁੱਕਾ ਦੁੱਧ ਰੱਖ ਰੱਖਿਆ, ਮਿਲਕ ਪਾਊਡਰ ਕਹਿੰਦੇ ਜਿਹਨੂੰ ਆਪਾਂ, ਵੀ ਕਈ ਵਾਰੀ ਦੁੱਧ ਨਾ ਹੋਵੇ ਜਾਂ ਕਈ ਵਾਰੀ ਖਰਾਬ ਹੋ ਜਾਂਦਾ, ਹੈ ਨਾ, ਫਿਰ ਆਪਾਂ ਉਹਦੇ ਨਾਲ ਵਰਤ ਲੈਂਦੇ ਹਾਂ। ਅਤੇ ਇਹ ਮੂੰਗਫਲੀ ਲਿਆਂਦੀ ਪਈ ਸੀ, ਕਿਉਂਕਿ ਇਹ ਤੁਸੀਂ ਐਵੇਂ ਉਹ ਕਰ ਲਿਓ ਵੀ ਬਾਹਲੀ ਇਹਦੇ ਇੱਥੇ ਮੈਂ ਉਹ ਨਹੀਂ ਕਰ ਸਕਦੀ, ਕਿਉਂਕਿ ਜਗ੍ਹਾ ਹੋਰ ਹੈ ਹੀ ਨਹੀਂ, ਸਭ ਕੁਛ ਇੱਥੇ ਹੀ ਰੱਖਣਾ ਪਊ। ਅਤੇ ਉਹਦੇ ਵਿੱਚ ਚੀਨੀ ਵਗੈਰਾ ਅਤੇ ਪੱਤੀ ਵਗੈਰਾ ਰੱਖੀ ਹੋਈ ਆ। ਅਤੇ ਬਸ ਉਹ ਰੋਟੀ ਵਾਲਾ ਡੱਬਾ, ਇੰਨਾ ਕੁ ਸਮਾਨ ਆ। ਅਤੇ ਇੱਧਰ ਆਪਾਂ ਸਬਜ਼ੀਆਂ ਸੁਬਜ਼ੀਆਂ ਐਵੇਂ ਐਡਜਸਟ ਕੀਤੀਆਂ ਭਈ ਇੱਥੇ ਰੱਖ ਲਈਆਂ ਅਤੇ ਇੱਥੇ ਆਪਣਾ ਆਹ ਪਿਆ ਬਸ। ਅਤੇ ਐਡਾ ਕੁ ਰੂਮ ਆ, ਇੱਥੇ ਕਰਟਨ ਵਗੈਰਾ ਲੱਗੇ ਹੋਏ ਆ, ਵੇਖ ਲਓ। ਆ ਇੱਧਰੋਂ ਇਹ ਜਦੋਂ ਲਾ ਦਿੰਦੇ ਆ ਦਰਵਾਜ਼ਾ ਦਿਖਣੋਂ ਹਟ ਜਾਂਦਾ, ਹੈ ਨਾ। ਅਤੇ ਬਸ ਐਵੇਂ ਦੀ ਫਰਸ਼ ਲੱਗੀ ਹੋਈ ਆ। ਅਤੇ ਬਾਹਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਬਾਹਰ ਮਿਸਤਰੀ ਲੱਗੇ ਹੋਏ ਆ ਕਿਸੇ ਦੇ, ਹੁਣ ਜਾਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆਹ ਦੇਖੋ, ਆਹ ਜਾਲੀ ਵਾਲਾ ਅਤੇ ਬਾਹਰ ਦਾ ਵਿਊ ਆ ਜਿਹੜਾ, ਮਿਸਤਰੀ ਫਿਰਦੇ ਆ। ਉਹ ਉੱਥੇ ਬੈਠ ਕੇ ਮੈਂ ਬਰਤਨ ਸਾਫ਼ ਕਰ ਲੈਂਦੀ ਹੁੰਦੀ ਹਾਂ, ਹੈ ਨਾ। ਜਿੱਥੇ ਉਹ ਢੋਲੀ ਪਈ ਆ, ਉਹ ਡੱਬੇ ਵਿੱਚ ਸਾਬਣ ਪਈ ਆ। ਅਤੇ ਮੈਂ ਇੱਥੇ ਜਿਹੜੇ ਭਾਂਡੇ ਧੋ ਕੇ ਇੱਥੇ ਰੱਖ ਦਿੰਦੀ ਹੁੰਦੀ ਹਾਂ, ਆਹ ਦੇਖੋ, ਤਾਂ ਕਿ ਉਹ ਭਾਂਡੇ ਆ ਜਿਹੜੇ ਸੁੱਕ ਜਾਣ। ਤੁਹਾਨੂੰ ਦਿਖਾਵਾਂ, ਤਾਂ ਕਿ ਇਹ ਸੁੱਕ ਜਾਣ। ਸੁੱਕਣ ਤੋਂ ਬਾਅਦ ਮੈਂ ਇਹਨਾਂ ਨੂੰ ਚੱਕ ਦਿੰਦੀ ਹੁੰਦੀ ਹਾਂ। ਅਤੇ ਬਸ ਇੱਥੇ ਆਪਾਂ ਕੱਪੜੇ ਸੁੱਕਣੇ ਪਾ ਲੈਂਦੇ ਹੁੰਦੇ ਹਾਂ। ਅਤੇ ਐਡਾ ਕੁ ਇਹ ਛੱਤ ਦਿੱਤੀ ਹੋਈ ਆਪਾਂ ਇੱਥੇ ਆਪਾਂ ਨੂੰ ਇਹਨਾਂ ਨੇ, ਬਾਹਰਲਾ ਵਿਹੜਾ ਬਸ ਇੰਨਾ ਕੁ ਹੈਗਾ ਜੀ। ਇੰਨੇ ਕੁ ਵਿੱਚ ਆਪਾਂ ਐਡਜਸਟ ਕਰ ਰਹੇ ਹਾਂ। ਆਪਾਂ ਕਿਹੜਾ ਇੱਥੇ ਰਹਿਣਾ ਹੈਗਾ ਪੱਕੇ ਤੌਰ 'ਤੇ, ਜਿਹੜਾ ਆਪਾਂ ਜ਼ਿਆਦਾ ਵੱਡਾ ਲੈ ਲਈਏ, ਹੈ ਨਾ। ਇੱਧਰ ਰੈਂਟ ਵੀ ਬਹੁਤ ਜ਼ਿਆਦਾ ਆ, ਕਿਰਾਇਆ ਬਹੁਤ ਜ਼ਿਆਦਾ ਆ। ਲਓ ਜੀ, ਇੰਨਾ ਕੁ ਸੀਗਾ ਆਪਣਾ ਮਕਾਨ, ਮਤਲਬ ਜੋ ਵੀ ਜਿੱਥੇ ਆਪਾਂ ਰਹਿ ਰਹੇ ਹਾਂ, ਹੈ ਨਾ, ਇੰਨਾ ਕੁ ਸੀਗਾ। ਇੰਨੇ ਕੁ ਦੇ ਵਿੱਚ ਆਪਾਂ ਐਵੇਂ ਐਡਜਸਟ ਕਰ ਰੱਖਿਆ। ਅਤੇ ਮਤਲਬ ਬਹੁਤਾ ਜ਼ਿਆਦਾ ਗੰਦ ਵੀ ਨਹੀਂ ਅਤੇ ਬਹੁਤਾ ਜ਼ਿਆਦਾ ਮਤਲਬ ਇੱਦਾਂ ਵੀ ਹੈ ਨਹੀਂ ਵੀ ਪਰਫੈਕਟ ਰੱਖਿਆ ਹੋਇਆ ਸਮਾਨ, ਐਡਜਸਟ ਕੀਤਾ, ਠੀਕ ਆ। ਅਤੇ ਬਾਕੀ ਐਡਜਸਟ ਕਰਨਾ ਆਪਣੀ ਲਾਈਫ ਦਾ ਮੇਰੇ ਲਈ ਇੱਕ ਮੇਨ ਪਾਰਟ ਆ, ਐਡਜਸਟ ਕਰਨਾ। ਅਤੇ ਬਾਕੀ ਹੈਗਾ ਦੂਜਾ, ਅਤੇ ਬਸ ਇੰਨਾ ਕੁ ਕੰਮ ਆ, ਇੰਨਾ ਕੁ ਬਹੁਤ। ਆਪਾਂ ਹੋਰ ਵੀ ਲੈ ਸਕਦੇ ਸੀ ਪ੍ਰੋਪਰ ਜਿਹ 'ਚ ਕਿਚਨ ਵਗੈਰਾ ਹੋਵੇ, ਹੈ ਨਾ। ਊਂ ਤਾਂ ਇਹਨਾਂ ਨੇ ਵੀ ਕਿਹਾ ਸਾਨੂੰ ਵੀ ਜੇ ਤੁਸੀਂ ਜ਼ਿਆਦਾ ਟਾਈਮ ਰੁਕੋਗੇ, ਹੈ ਨਾ, ਇੱਥੇ ਤੁਹਾਡਾ ਮਨ ਲੱਗ ਗਿਆ, ਕਿਉਂਕਿ ਇਹ ਤਾਂ ਇੱਥੇ ਕਾਫੀ ਟਾਈਮ ਤੋਂ, ਮੈਂ ਹੁਣ ਆਈ ਹਾਂ, ਇਹਨਾਂ ਨੂੰ ਐ ਵੀ ਜੇ ਮਤਲਬ ਇਹਦਾ ਜੀਅ ਲੱਗ ਗਿਆ, ਅਗਲੇ ਨੇ ਫੈਮਿਲੀ ਰੱਖੀ, ਅਤੇ ਕਹਿੰਦੇ ਫਿਰ ਤੁਹਾਨੂੰ ਅਸੀਂ ਕਿਚਨ ਆ ਜਿਹੜੀ ਅਲੱਗ ਤੋਂ ਬਣਾ ਦਿਆਂਗੇ ਸੈਪਰੇਟ।
ਤੇ ਅਸੀਂ ਕਿਹਾ ਵੀ ਕੋਈ ਗੱਲ ਨਹੀਂ ਬਈ, ਤੁਸੀਂ ਆਪਣਾ ਦੇਖ ਲਿਓ। ਇਹਨਾਂ ਨੇ ਆਪਣਾ ਵਾਸਤੇ ਰੂਮ ਬਣਾਇਆ ਸੀ ਉੱਪਰ ਤੇ ਉਹ ਵਧੀਆ ਫੈਮਿਲੀ ਹੈ ਜੀ। ਤੇ ਫਿਰ ਉਸ ਹਿਸਾਬ ਨਾਲ ਠੀਕ ਆ। ਤੇ ਬਾਕੀ ਰੈਂਟ ਬਹੁਤ ਜ਼ਿਆਦਾ ਜ਼ਿਆਦਾ ਇੱਥੇ, ਤੇ ਫਿਰ ਆਪਾਂ ਆਪਣੇ ਹਿਸਾਬ ਨਾਲ ਜਿੰਨੇ ਕੁ ਜਣੇ ਆ, ਉਸ ਹਿਸਾਬ ਨਾਲ ਸਹੀ ਆ, ਉਸ ਹਿਸਾਬ ਨਾਲ ਰੈਂਟ ਵੀ ਸਹੀ ਆ। ਆਪਾਂ ਕਿਹੜਾ ਇੱਥੇ ਪੱਕੇ ਤੌਰ 'ਤੇ ਰਹੇ ਹਾਂ ਜਾਂ ਆਪਣਾ ਮਕਾਨ ਆ ਵੀ ਆਪਾਂ ਐਂ ਕਰ ਲਈਏ, ਐਂ ਕਰ ਲਈਏ। ਆਪਾਂ ਇੱਥੇ ਆਏ ਆਂਗੇ ਆਪਣੇ ਕੰਮ ਲਈ, ਕੰਮ ਦੇ ਅਕੋਰਡਿੰਗ ਜਦੋਂ ਆਪਾਂ ਨੂੰ ਮਤਲਬ ਜਿਵੇਂ ਵੀ ਵਾਹਿਗੁਰੂ ਜੀ ਨੇ ਚਾਹਿਆ, ਉਦੋਂ ਆਪਾਂ ਚਲੇ ਜਾਵਾਂਗੇ ਉੱਧਰ। ਤੇ ਬਾਕੀ ਮੈਂ ਕੱਲ੍ਹ ਇੱਕ ਦੋ ਜਣਿਆਂ ਦਾ ਸਾਡਾ ਖਾਣਾ ਹੁੰਦਾ, ਉਹ ਵੀ ਬਣ ਜਾਂਦਾ ਇੱਥੇ। ਤੇ ਐਡਾ ਕੁ ਹੈਗਾ। ਹੁਣ ਆਪਾਂ ਇੱਥੇ ਹੀ ਰਹਿਣਾ ਤੇ ਇੱਥੇ ਹੀ ਆਪਾਂ ਬਲੌਗ ਬਣਾਇਆ ਕਰਾਂਗੇ ਤੇ ਇੱਥੇ ਹੀ ਆਪਾਂ ਇੱਧਰ ਉੱਧਰ ਜਾਇਆ ਕਰਾਂਗੇ। ਜਦੋਂ ਵੀ ਕਿਤੇ ਜਾਇਆ ਕਰਾਂਗੇ, ਇੱਥੋਂ ਜਾਇਆ ਕਰਾਂਗੇ, ਇੱਥੇ ਹੀ ਬਲੌਗ ਬਣਾਇਆ ਕਰਾਂਗੇ ਆਪਾਂ, ਇੱਥੇ ਹੀ ਰੈਸਪੀ ਸ਼ੇਅਰ ਕਰਾਂਗੇ। ਪਲੀਜ਼ ਮੈਨੂੰ ਸਪੋਰਟ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਪਹਿਲੀ ਵਾਰੀ ਆਏ ਹੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਗਰ ਮੇਰੀ ਵੀਡੀਓ ਵਧੀਆ ਲੱਗੀ। ਕੱਲਾ ਵਿਊ ਦੇ ਕੇ ਨਾ ਜਾਇਓ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ, ਬਾਏ ਬਾਏ ਜੀ।